ਅਸੀਂ ਆ ਜਿਹੜੇ, ਅਸੀਂ ਕਿਹੜੇ ਪਾਸੇ ਤੁਰ ਰਹੇ ਹਾਂ? ਸਿਕਿਉਰਿਟੀਆਂ ਮਿਲ ਰਹੀਆਂ ਨੇ, ਸਰਕਾਰ ਥਾਪੜੇ ਦੇ ਰਹੀ ਆ, ਇਹ ਚੱਕਰ ਕਿੱਧਰ ਨੂੰ ਚੱਲਿਆ? ਤੇ ਉਹ ਹੱਸਦੇ ਹੱਸਦੇ ਕਹਿੰਦੇ, ਦੇਖ ਲਾ ਤੇਰੇ ਕਾਮਰੇਡ ਨਾ ਸਾਰਾ ਕੁਝ ਸਹੀ ਕਰਦੇ ਕਰਦੇ ਇੱਕ ਗੱਲ ਇਹੀ ਜਿਹੀ ਕਹਿ ਦੇਣਗੇ, ਉਹਨਾਂ ਨੂੰ ਪੱਕਾ ਪਤਾ ਹੁੰਦਾ ਵੀ ਇਹ ਮੇਰੀ ਗੱਲ ਤੇ ਇਹ ਖਿਜੂ ਜਾਂ ਇਹਨੂੰ ਚੰਗੀ ਨਹੀਂ ਲੱਗਣੀ। ਉਦੋਂ ਤੁਹਾਡੀਆਂ ਗੱਲਾਂ ਟੁੱਟਦੀਆਂ ਨੇ, ਜਿਵੇਂ ਕਿਸਾਨ ਮੋਰਚੇ ਨੇ ਤੋੜਤੀਆਂ ਨਾ ਜੀ, ਨਾਅਰਿਆਂ ਵਾਲੇ ਤੇ ਜੈਕਾਰਿਆਂ ਵਾਲੇ ਇਕੱਠੇ ਕਰਤੇ। ਠੀਕ ਆ, ਕਈਆਂ ਨੇ ਮੁੜ ਸੋਚਿਆ, ਕਈ ਫੇਰ ਮੁੜ ਕੇ ਜਿਵੇਂ ਗਾਹਾਂ ਵੱਧਦੇ ਨੇ, ਇੱਕ ਕਦਮ ਅੱਗੇ ਦੋ ਕਦਮ ਪਿੱਛੇ, ਉੱਥੇ ਆ ਗਏ। ਇਹ ਜਿਹੜਾ ਸੰਵਾਦ ਆ ਨਾ, ਇਹ ਖਤਮ ਹੋ ਗਿਆ, ਪਾਰਟੀਆਂ ਚੋਂ ਵੀ ਖਤਮ ਹੋ ਗਿਆ, ਸਿੱਖਾਂ ਦੇ ਅੰਦਰੋਂ ਵੀ ਖਤਮ ਹੋ ਗਿਆ, ਕਮਿਊਨਿਸਟਾਂ ਦੇ ਅੰਦਰੋਂ ਵੀ ਖਤਮ ਹੋ ਗਿਆ, ਕਿਉਂਕਿ ਜਿਉਂ-ਜਿਉਂ ਜਾਮ ਹੋਈ ਜਾਂਦੇ ਨੇ, ਗੱਲ ਗਾਹਾਂ ਤੁਰਦੀ ਨਹੀਂ, ਉਹ ਚੋਂ ਫਿਰ ਚੁੱਪ ਧਾਰਦੇ ਨੇ, ਅੜੀ ਪੈਦਾ ਹੁੰਦੀ ਹੈ। ਅੱਜ ਦੀ ਕਿਤਾਬ ਜਾਰੀ ਕਰਨ ਦੇ ਸਮਾਗਮ 'ਚ ਇਕੱਤਰ ਹੋਏ ਸਾਰੇ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲ ਦੇ ਵਿੱਚ ਇਹ ਜਿਹੜਾ ਖੇਤਰ ਆ ਇਤਿਹਾਸ ਦਾ, ਸੱਭਿਆਚਾਰ ਦਾ, ਲੇਖਕਾਂ ਦਾ, ਇਹਨਾਂ ਨਾਲ ਮੇਰਾ ਕੋਈ ਬਾਹਲਾ ਵਾਹ ਵਾਸਤਾ ਉਸ ਰੂਪ 'ਚ ਨਹੀਂ ਰਿਹਾ। ਮੁੱਖ ਤੌਰ 'ਤੇ ਸਿਆਸੀ ਖੇਤਰ ਦੇ ਵਿੱਚ ਅਸੀਂ ਸਰਗਰਮ ਰਹੇ ਹਾਂ, ਪਰ ਇਹਨਾਂ ਦੀਆਂ ਲਿਖਤਾਂ 'ਚੋਂ ਕਹੀ ਜੀ ਸਿਆਸਤ ਝਲਕਦੀ ਆ, ਕਈਆਂ ਦੀਆਂ ਗੱਲਾਂ ਹੁੰਦੀਆਂ ਨੇ ਜਾਂ ਸਾਨੂੰ ਠੀਕ ਲੱਗਦੀਆਂ ਨੇ, ਉਹਨਾਂ ਨੂੰ ਅਸੀਂ ਉਭਾਰਦੇ ਵੀ ਰਹੇ ਹਾਂ ਅਤੇ ਕਿਤੇ ਨਾ ਕਿਤੇ ਟੀਕਾ ਟਿੱਪਣੀ ਵੀ ਹੋ ਜਾਂਦੀ ਰਹੀ ਹੈ। ਮੇਰਾ ਸੰਬੰਧ ਇਸ ਕਿਤਾਬ ਨਾਲ ਇਸ ਕਰਕੇ ਜੁੜਿਆ ਕਿ ਇੱਕ ਕਿਤਾਬ ਦੇ ਵਿੱਚੋਂ ਜਿਹਦਾ ਮੈਂ ਸੰਪਾਦਕ ਸੀ, ਉਹ ਕਿਤਾਬ ਇੱਕ ਪੂਰੀ ਟੀਮ ਦਾ ਕੰਮ ਸੀ, ਬਹੁਤ ਸਾਰੇ ਸੱਜਣ ਉਹ 'ਚ ਇਨਵੋਲਵ ਸੀ, ਸ਼ਾਮਲ ਸੀ, ਪਰ ਕਿਉਂਕਿ ਮੈਂ ਸੰਪਾਦਕ ਸੀ ਪੇਪਰ ਦਾ, ਇਸ ਕਰਕੇ ਮੇਰੇ ਨਾਂ 'ਤੇ ਉਹ ਪਬਲਿਸ਼ ਹੋਈ ਹੈ। ਮਾਸਟਰ ਰਣਜੀਤ ਹੋਰਾਂ ਦੀ ਪਤਾ ਨਹੀਂ ਕਿੰਨੀ ਵੱਧ ਮਿਹਨਤ ਹੈ ਇਹੋ ਜਿਹੇ ਕੰਮਾਂ ਦੇ ਵਿੱਚ, ਲਿਖਤਾਂ ਦੇ ਵਿੱਚ, ਹੋਰਾਂ 'ਚ। ਅਜਮੇਰ ਸਿੰਘ ਹੋਰੀ ਉਸ ਸਮੇਂ ਸਾਡੇ ਲੀਡਰ ਹੁੰਦੇ ਸੀ। ਮੈਂ ਤੁਹਾਨੂੰ ਦੱਸਦਾ ਵੀ ਜਦੋਂ ਅਸੀਂ ਨਾਂ ਰੱਖਦੇ ਹਾਂ ਨਾ ਕਿਸੇ ਗੱਲ ਦਾ, ਉਹ 'ਚ ਕਾਫੀ ਵੱਡੀ ਗੱਲ ਹੁੰਦੀ ਹੈ। ਜਦੋਂ ਦਰਬਾਰ ਸਾਹਿਬ 'ਤੇ ਫੌਜੀ ਹਮਲਾ ਹੋਇਆ, ਮੈਂ ਉਦੋਂ ਪੇਪਰ ਛਪਵਾਉਣ ਗਿਆ ਹੋਇਆ ਸੀ ਜਲੰਧਰ, ਬਰਜਿੰਦਰਾ ਪ੍ਰਿੰਟਿੰਗ ਪ੍ਰੈਸ ਹੁੰਦੀ ਸੀ, ਅਤੇ ਉਦੋਂ ਸਾਡੀ ਸੂਈ ਦੂਜੀ ਓ ਸੀ ਵੀ ਇਹ ਦੋਹੇ ਦੁਸ਼ਮਣ ਨੇ ਲੋਕਾਂ ਦੇ। ਇਹ ਜਿਹੜੇ ਤੁਸੀਂ ਉਦੋਂ ਸਿੱਖ ਕਹਿ ਲਓ, ਅਕਾਲੀ ਕਹਿ ਲਓ ਅਤੇ ਕੇਂਦਰ ਸਰਕਾਰ ਕਹਿ ਲਓ, ਵੀ ਇਹ ਫੇਲ ਹੋ ਗਏ। ਹੁਣ ਇਹ ਕਹਿੰਦੇ ਸਾਨੂੰ ਵੱਧ ਅਧਿਕਾਰ ਦਿਓ ਜੀ। ਅਸਲ 'ਚ ਵੱਧ ਅਧਿਕਾਰ ਮੰਗਦੇ ਨੇ ਇਹ ਲੁੱਟਣ ਲਈ। ਮਤਲਬ ਇਸ ਤਰ੍ਹਾਂ ਦੀਆਂ ਵਿਆਖਿਆਵਾਂ ਹੁੰਦੀਆਂ ਸੀ ਉਹਨਾਂ ਵੇਲਿਆਂ 'ਚ। ਉਹਨਾਂ ਦਿਨਾਂ 'ਚ ਕਰਫਿਊ ਲੱਗ ਗਿਆ, ਜਾਮ ਹੋ ਗਏ ਉੱਥੇ। ਮੈਂ ਪੇਪਰ ਦਾ ਪਹਿਲਾ ਸਫ਼ਾ ਬਦਲਤਾ, ਮੈਨੂੰ ਆਪਦੇ ਆਪ ਲੱਗਿਆ, ਜਾਣੀ ਨਿੱਜੀ ਸੋਚ 'ਚੋਂ ਮੈਂ ਬਦਲਤਾ। ਉਹਦਾ ਹੈਡਿੰਗ ਸੀ ਪੰਜਾਬ ਫੌਜੀ ਬੂਟਾਂ ਦੀ ਦਰੜ ਹੇਠ। ਪੇਪਰ ਦਾ ਨਾਂ ਸੀ ਕਮਿਊਨਿਸਟ ਵਰਕਰ, ਮੈਂ ਉਹਦਾ ਸੰਪਾਦਕ ਸੀ।
ਉਸ ਤੋਂ ਬਾਅਦ ਉਸ ਗੱਲ ਤੇ ਸਾਡੇ ਗਰੁੱਪ ਦੇ ਵਿੱਚ ਕੋਈ ਬਾਹਲਾ ਚਰਚਾ ਨਹੀਂ ਹੋਇਆ ਵੀ ਗਲਤ ਕਰਤਾ ਜਾਂ ਇੱਕ ਪਾਸੜ ਹੋ ਗਿਆ ਜਾਂ ਉਹ ਵੀ ਆਇਆ, ਕਿਉਂਕਿ ਬਹੁਤ ਕੁਝ ਹਿੱਲ ਗਿਆ ਸੀ, ਝੰਜੋੜਿਆ ਗਿਆ ਸੀ। ਸਿੱਖਾਂ ਦਾ ਵੀ, ਕਾਮਰੇਡਾਂ ਦਾ ਵੀ, ਹੋਰ ਸਾਰੇ ਕਾਸੇ ਦਾ। ਇੱਕ ਹਿਸਾਬ ਨਾਲ ਬੌਂਦਲ ਜੇ ਵੀ ਗਏ ਸੀ। ਜਿਹੜੀਆਂ ਧਾਰਨਾਵਾਂ ਸੀ ਨਾ, ਸਾਰੇ ਨਹੀਂ ਹਿੱਲ ਗਈਆਂ ਸੀ। ਕਈ ਇਹ ਸੋਚਦੇ ਸੀ ਪਾਕਿਸਤਾਨ ਐਂ ਕਰ ਦੂ, ਉਦੋਂ ਬਾਅਦ ਐਂ ਹੋ ਜੂ, ਦੂਜਿਆਂ ਨੂੰ ਲੱਗਦਾ ਸੀ ਐਂ ਹੋ ਜੂ। ਉਸ ਤੋਂ ਬਾਅਦ ਅਸਲ 'ਚ ਮੁੜ ਸੋਚਣ ਦਾ ਦੌਰ ਚੱਲਿਆ, ਜਿਹਦੇ ਵਿੱਚੋਂ ਇਹ ਕਿਤਾਬ ਹੋਂਦ ਦੇ ਵਿੱਚ ਆਈ। ਇਹਦੇ ਵਿੱਚੋਂ ਲੇਖ ਇਸ ਕਿਤਾਬ 'ਚ ਲਿਆ ਗਿਆ। ਉਹਦਾ ਸਾਰੰਸ਼ ਇਹ ਸੀ ਵੀ ਕਮਿਊਨਿਸਟਾਂ ਦਾ ਜਿਹੜਾ ਸੋਚਣ ਦਾ ਨਜ਼ਰੀਆ ਉਹ ਗਲਤ ਆ, ਖਾਸ ਕਰਕੇ ਪੰਜਾਬ ਵਾਲਿਆਂ ਦਾ ਵੀ। ਜਮਾਤੀ ਵਿਰੋਧਤਾ ਹੀ ਨਹੀਂ ਇਕੱਲੀ ਹੁੰਦੀ, ਇੱਥੇ ਕੌਮਾਂ ਦੇ ਵੀ ਮਸਲੇ ਨੇ, ਧਾਰਮਿਕ ਘੱਟ ਗਿਣਤੀਆਂ ਦੇ ਵੀ ਮਸਲੇ ਨੇ। ਫੇਰ ਅਸੀਂ ਬਹੁਤ ਸਾਰੇ ਸਿੱਖ ਵਿਦਵਾਨਾਂ ਨੂੰ ਪੜ੍ਹਨਾ ਸ਼ੁਰੂ ਕੀਤਾ, ਜਿਨ੍ਹਾਂ ਨੂੰ ਪਹਿਲਾਂ ਅਸੀਂ, ਮੈਨੂੰ ਨਹੀਂ ਲੱਗਦਾ ਕਦੇ ਪੜ੍ਹਦੇ ਪੁੜ੍ਹਦੇ ਹੋਵਾਂਗੇ ਜਾਂ ਹੋਰ ਹੋ ਸਕਦਾ ਕੁਝ ਪੜ੍ਹਦੇ ਹੋਣਗੇ। ਮਾੜੀ ਮੋਟੀ ਅਸੀਂ ਪੜ੍ਹ ਲੈਂਦੇ ਸੀ, ਸੇਧ ਪੜ੍ਹ ਲੈਂਦੇ ਸੀ, ਕਿਸ਼ਨ ਸਿੰਘ ਦਾ ਪੜ੍ਹ ਲੈਂਦੇ ਸੀ। ਉਸ ਦੌਰ ਤੋਂ ਬਾਅਦ ਜਾਣੀ ਅਸੀਂ ਇਹ ਮਹਿਸੂਸ ਕੀਤਾ ਵੀ ਇਹ ਜਿਹੜੇ ਦੋ ਫਲਸਫੇ ਨੇ ਜਾਂ ਇਹਨਾਂ ਦੀਆਂ ਸਿਆਸੀ ਧਾਰਾਵਾਂ ਨੇ, ਇਹ ਜਿਹੜੀਆਂ ਇੱਕ ਦੂਜੇ ਦਾ ਗਲ ਵੱਢਣ ਨੂੰ ਤਿਆਰ ਹੋਈਆਂ, ਗਲਤ ਪਹੁੰਚ ਆ। ਅਸਲ 'ਚ ਇਹਨਾਂ ਦੀ ਸਾਂਝ ਪਛਾਣਨੀ ਚਾਹੀਦੀ ਹੈ ਵੀ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਦੁਸ਼ਮਣ ਜਮਾਤ ਦੇ ਹੱਥ ਠੋਕੇ ਨੇ, ਉਹਨਾਂ ਦੀ ਪਾਲੇ ਪੋਸੇ ਹੋਏ ਨੇ, ਯਾਰ ਉਹਨਾਂ ਨਾਲ ਕੀ ਹੋ ਗਿਆ ਤੇ ਉਹ ਕੀ ਕੁਛ ਕਰ ਗਏ, ਤੇ ਅਸੀਂ ਆ ਜਿਹੜੇ ਅਸੀਂ ਕਿਹੜੇ ਪਾਸੇ ਤੁਰ ਰਹੇ ਹਾਂ। ਸਿਕਿਉਰਿਟੀਆਂ ਮਿਲ ਰਹੀਆਂ ਨੇ, ਸਰਕਾਰ ਥਾਪੜੇ ਦੇ ਰਹੀ ਆ, ਇਹ ਚੱਕਰ ਕਿੱਧਰ ਨੂੰ ਚੱਲਿਆ? ਜਾਣੀ ਇਹ ਕਿਤਾਬ ਸਾਡੀ ਉਸ ਗੱਲ ਦੀ। ਉਸੇ ਪ੍ਰਸੰਗ 'ਚ ਸੰਤ ਸਿੰਘ ਸੇਖੋਂ ਨਾਲ ਦੋ ਵਾਰ ਮੁਲਾਕਾਤ ਹੋਈ, ਅੱਗੇ ਪਿੱਛੇ ਅਸੀਂ ਨਹੀਂ ਮਿਲੇ। ਇੱਕ ਵਾਰ ਪੰਜਾਬੀ ਯੂਨੀਵਰਸਿਟੀ ਆਏ ਸੀ, ਮੈਂ ਉਦੋਂ ਉੱਥੇ ਪੱਤਰਕਾਰੀ ਦਾ ਕੋਰਸ ਕਰਦਾ ਸੀ। ਗੱਲਾਂ ਬਾਤਾਂ ਹੋਈਆਂ, ਗੁਰਦਿਆਲ ਬੱਲ ਸੀ ਉੱਥੇ, ਸਵਾਲ ਸੂਲ ਉਹੀ ਪੁੱਛਦਾ ਸੀ, ਮਤਲਬ ਟਿੱਚਰੀ ਪੁੱਠੇ ਸਿੱਧੇ ਦੇ ਜਾਂ ਸਹੀ ਦੇ ਅਸੀਂ ਸੁਣਦੇ ਸੀ ਵੀ ਬਜ਼ੁਰਗ ਨੇ ਚਲੋ ਸੁਣੀਏ। ਦੂਜੀ ਵਾਰ ਜਦੋਂ ਮੈਂ ਟੌਹੜਾ ਸਾਹਿਬ ਨਾਲ ਸੀ, ਟੌਹੜਾ ਸਾਹਿਬ ਕਹਿੰਦੇ ਵੀ ਚੱਲ ਅੱਜ ਤੇਰੇ ਸੇਖੋਂ ਨੂੰ ਮਿਲ ਕੇ ਆਈਏ। ਮਤਲਬ ਮੈਂ ਕਿਹਾ ਜੀ ਠੀਕ ਆ, ਤੈਨੂੰ ਨਾਲ ਲੈ ਕੇ ਚੱਲਣ। ਮਤਲਬ ਕਦੇ ਕਹਿੰਦੇ ਹਾਂ ਵੀ ਕਾਮਰੇਡਾ, ਕਦੇ ਕੁਛ। ਵੱਡੇ ਸੀ, ਪਤਾ ਵੀ ਸੀ ਵੀ ਮੈਂ ਕਿਹੜੀ ਧਾਰਾ ਚੋਂ ਕਿੱਧਰੋਂ ਆਇਆ, ਇਸ ਕਰਕੇ ਕੋਈ ਮੈਨੂੰ ਗੱਲ ਉੱਪਰੀ ਵੀ ਨਹੀਂ ਲੱਗਦੀ ਸੀ। ਦਾਖੇ ਕਾਲਜ 'ਚ ਅਸੀਂ ਮਿਲੇ। ਟੌਹੜਾ ਸਾਹਿਬ ਨੇ, ਮੈਂ ਹੈਰਾਨ ਹੋਇਆ ਵੀ 75% ਸਮਾਂ ਸੇਖੋਂ ਸਾਹਿਬ ਨੂੰ ਦਿੱਤਾ ਬੋਲਣ ਦਾ। ਉਹ ਸੁਣੀ ਗਏ। ਹਾਂ, ਕਿਤੇ ਕਿਤੇ ਆਪਦੀ ਗੱਲ ਨਾਲ ਕਹਿ ਦਿੰਦੇ ਸੀ, ਹੋਰ ਗੱਲ ਕਹਿ ਦਿੰਦੇ ਸੀ, ਸਾਰਾ ਕੁਝ ਹੁੰਦਾ ਸੀ। ਸੇਖੋਂ ਸਾਹਿਬ ਨੇ ਇੱਕ ਗੱਲ ਕਹੀ, ਚਲੋ ਉਹ ਮੈਂ ਪਰਸਨਲੀ ਤਾਂ ਕਈਆਂ ਨਾਲ ਸਾਂਝੀ ਕੀਤੀ ਆ, ਤੇ ਉਹ ਹੱਸਦੇ ਹੱਸਦੇ ਕਹਿੰਦੇ ਦੇਖ ਲੈ ਤੇਰੇ ਕਾਮਰੇਡ ਨਾ ਸਾਰਾ ਕੁਝ ਸਹੀ ਕਰਦੇ ਕਰਦੇ ਇੱਕ ਗੱਲ ਇਹੀ ਜਿਹੀ ਕਹਿ ਦੇਣਗੇ, ਉਹਨਾਂ ਨੂੰ ਪੱਕਾ ਪਤਾ ਹੁੰਦਾ ਵੀ ਇਹ ਮੇਰੀ ਗੱਲ ਤੇ ਇਹ ਖਿਝੂ ਜਾਂ ਇਹਨੂੰ ਚੰਗੀ ਨਹੀਂ ਲੱਗਣੀ।
ਦੂਜੀ ਗੱਲ, ਜਸਵੰਤ ਕੰਵਲ ਨਾਲ ਹੋਰ ਤਰ੍ਹਾਂ ਮੁਲਾਕਾਤ ਹੋਈ। ਉਹਨੇ ਤਾਂ ਆਪ ਬੁਲਾਇਆ, ਸਹਾਇਤਾ ਦਿੱਤੀ ਕਾਫੀ। ਉਹਨਾਂ ਵੇਲਿਆਂ 'ਚ 5000 ਬਹੁਤ ਵੱਡੀ ਗੱਲ ਹੁੰਦੀ ਸੀ ਵੀ ਤੁਸੀਂ ਠੀਕ ਕਰ ਰਹੇ ਹੋ। ਅਸੀਂ ਨਕਸਲੀ ਧਾਰਾ ਦੇ ਨਾਲ ਸੰਬੰਧ ਸੀ ਜ਼ਿਆਦਾ ਕਰਕੇ। ਸੋ ਉਦੋਂ ਇਹ ਕਿਤਾਬ ਲਿਖੀ, ਉਦੋਂ ਦੂਜੀਆਂ ਗੱਲਾਂ ਵੀ ਲਿਖੀਆਂ। ਸਾਨੂੰ ਉਦੋਂ ਇਹ ਵੀ ਲੱਗਿਆ ਵੀ ਯਾਰ ਜਿਹੜੀਆਂ ਗੱਲਾਂ ਨੂੰ ਅਸੀਂ ਪ੍ਰਚਾਰਦੇ ਹਾਂ ਉਹਨਾਂ ਬਾਰੇ ਵੀ ਮੁੜ ਸੋਚਣਾ ਚਾਹੀਦਾ। ਇੱਕ ਪੈਂਫਲੇਟ ਕੱਢਿਆ ਅਸੀਂ, ਪ੍ਰੋਲੇਤਾਰੀ ਜਮਹੂਰੀਅਤ, ਜਿਹਦੇ ਵਿੱਚ ਅਸੀਂ ਇਹ ਸਵਾਲ ਉਠਾਇਆ ਵੀ ਇਹ ਤਾਂ ਗੱਲ ਠੀਕ ਸੀ ਵੀ ਜਿਹੜੀ ਕਹੀ ਜਾਂਦੀ ਆ ਜਮਹੂਰੀਅਤ ਤੇ ਲੰਗੜੀ ਆ, ਅੱਧੀ ਪਚੱਧੀ ਆ, ਫਲਾਨੀ ਆ, ਪਰ ਇਹਦਾ ਜਵਾਬ ਇਹ ਬਣਦਾ ਸੀ ਵੀ ਅਸੀਂ ਪੂਰੀ ਜਮਹੂਰੀਅਤ ਲੈ ਕੇ ਆਵਾਂਗੇ। ਅਸੀਂ ਜਵਾਬ ਇਹ ਦਿੱਤਾ, ਪ੍ਰੋਲੇਤਾਰੀ ਦੀ ਤਾਨਾਸ਼ਾਹੀ, ਡਿਕਟੇਟਰਸ਼ਿਪ ਆਫ the ਪ੍ਰੋਲ, ਵੀ ਤੁਸੀਂ ਦੰਭ ਨਾਲ ਕਰਦੇ ਹੋ, ਅਸੀਂ ਨੰਗੇ ਚਿੱਟੇ ਰੂਪ ਚ ਕਰਾਂਗੇ, ਤਾਨਾਸ਼ਾਹੀ ਹੋਊਗੀ ਉਹ, ਪਰ ਹੋਊਗੀ 90% ਦੀ 10% ਤੇ। ਉਹਦੇ ਪ੍ਰਸੰਗ 'ਚ ਅਸੀਂ ਫਿਰ ਰੂਸ ਤੇ ਚੀਨ ਦਾ ਉਹ ਕੁਛ ਦੇਖਿਆ ਵੀ ਕਿੱਥੋਂ ਕਿੱਥੋਂ ਕੀ ਗਲਤੀਆਂ ਹੋਈਆਂ ਨੇ। ਭਾਰਤ ਦੇ ਸੰਬੰਧ ਦੇ ਵਿੱਚ ਕਹਿੰਦੇ ਸਾਰੀ ਨੇ India is a multinational country, ਹਰ ਇੱਕ ਕਮਿਊਨਿਸਟ ਨਕਸਲੀਆਂ ਦੇ ਸੰਵਿਧਾਨ 'ਚ ਲਿਖਿਆ ਹੋਇਆ। ਮੈਂ ਕਈ ਵਾਰ ਸਵਾਲ ਕਰਦਾ ਵੀ ਜੇ ਨਾ ਹੁੰਦਾ, ਵਨ ਨੇਸ਼ਨ ਹੁੰਦਾ, ਫੇਰ ਤੁਹਾਡੀ ਪੋਲਿਟਿਕਸ ਤੇ ਸਿਹਤ 'ਚ ਕੀ ਫਰਕ ਪੈਣਾ ਸੀ, ਉਹ ਦੱਸੋ। ਜਦੋਂ ਤੁਸੀਂ ਉਹਦੇ ਖਾਸੇ ਨੂੰ ਨਹੀਂ ਸਮਝਦੇ, ਵਿਰੋਧਤਾਈਆਂ ਨੂੰ ਨਹੀਂ ਸਮਝਦੇ, ਇਸੇ ਕਰਕੇ ਫਿਰ ਇਹਨਾਂ ਮਤਲਬ ਵਿਦਵਾਨਾਂ ਨਾਲ ਸਾਡਾ ਵਾਹ ਵਾਸਤਾ ਪਿਆ। ਹੁਣ ਵੀ ਮੈਨੂੰ ਸਵਾਲ ਕਰਦੇ ਨੇ ਕਈ, ਕਹਿੰਦੇ ਨੇ ਪਹਿਲਾਂ ਲਕੀਰ ਕੱਢ, ਤੂੰ ਸਿੱਖ ਆਂ ਕਿ ਕਾਮਰੇਡ ਆ? ਮੈਂ ਸਿੱਖ ਕਾਮਰੇਡ ਆ। ਦੂਜੇ ਲੋਟ ਕਹਿਣਾ ਮੈਂ ਕਾਮਰੇਡ ਸਿੱਖ ਆਂ। ਮੈਂ ਇਹ ਕਹਿਣਾ ਤੁਸੀਂ ਬਹਿਸ ਕਰ ਲਓ ਆਪਸ ਦੇ ਵਿੱਚ, ਕੀ ਸਾਂਝਾਂ ਨੇ, ਕੀ ਵਖਰੇਵੇਂ ਨੇ। ਜਦੋਂ ਹਕੀਕਤ ਆਉਂਦੀ ਆ ਉਦੋਂ ਤੁਹਾਡੀਆਂ ਗੱਲਾਂ ਟੁੱਟਦੀਆਂ ਨੇ, ਜਿਵੇਂ ਕਿਸਾਨ ਮੋਰਚੇ ਨੇ ਤੋੜਤੀਆਂ ਨਾ ਜੀ, ਨਾਅਰਿਆਂ ਵਾਲੇ ਤੇ ਜੈਕਾਰਿਆਂ ਵਾਲੇ ਇਕੱਠੇ ਕਰਤੇ। ਠੀਕ ਆ, ਕਈਆਂ ਨੇ ਮੁੜ ਸੋਚਿਆ, ਕਈ ਫੇਰ ਮੁੜ ਕੇ ਜਿਵੇਂ ਗਾਹਾਂ ਵੱਧਦੇ ਨੇ, ਇੱਕ ਕਦਮ ਅੱਗੇ ਦੋ ਕਦਮ ਪਿੱਛੇ, ਉੱਥੇ ਆ ਗਏ। ਸੋ ਇਸ ਪ੍ਰਸੰਗ ਦੇ ਵਿੱਚ ਉਹਨਾਂ ਵੇਲਿਆਂ 'ਚ ਫਿਰ ਅਸੀਂ ਗਿੱਲ ਸਾਹਿਬ ਦੇ ਲੇਖ ਬੜੇ ਪੈਗਾਮ ਦੇ ਵਿੱਚ ਛਾਪੇ, ਸੇਖੋਂ ਸਾਹਿਬ ਦੇ ਲੇਖ ਛਾਪੇ, ਕਿਸ਼ਨ ਸਿੰਘ ਦੇ ਲੇਖ ਛਾਪੇ। ਆ ਕਿਤਾਬ ਦਾ ਹੈਡਿੰਗ ਇਹ ਹੈ ਨਾ, ਪੰਜਾਬ ਦਾ ਕੌਮੀ ਮਸਲਾ ਖੱਬੇ ਪੱਖੀ ਚਿੰਤਕਾਂ ਦੀ ਨਜ਼ਰ ਹੇਠ, ਤਾਂ ਕਿ ਕਾਮਰੇਡਾਂ ਨੂੰ ਇਹ ਦੱਸਿਆ ਜਾਵੇ ਵੀ ਕਾਮਰੇਡ ਜਿਹੜੇ ਆਪਦੇ ਆਪ ਨੂੰ ਕਹਾਉਂਦੇ ਨੇ ਉਹ ਵੀ ਐਂ ਸੋਚਦੇ ਨੇ ਜਿਵੇਂ ਤੁਸੀਂ ਪੰਜਾਬ ਵਾਲੇ ਸੋਚਦੇ ਹੋ, ਐ ਸਾਰੇ ਨਹੀਂ ਸੋਚਦੇ। ਦੂਜਾ ਤਜਰਬਾ ਅਸੀਂ ਦੇਖਿਆ, ਮਤਲਬ ਮੁਲਕ ਦੇ ਵਿੱਚ ਦੂਜੇ ਥਾਂ ਤੇ ਜਾਇਆ ਕਰੀਏ, ਉਹ ਸੰਤਾਂ ਦੇ ਪੋਸਟਰ ਭਿੰਡਰਾਂ ਵਾਲਿਆਂ ਦੇ, ਪੰਜਾਬ ਦਾ ਯੋਧਾ, ਖਾੜਕੂ ਲਹਿਰ ਦੇ ਹੱਕ 'ਚ ਬੋਲਿਆ ਕਰਨ ਸਾਰੇ ਨਕਸਲੀ ਗਰੁੱਪ ਲਗਭਗ। ਸੋ ਅੱਜ ਵੀ ਮੇਰੀ ਤੇ ਇਹ ਸਾਂਝ ਆ ਵੀ ਇਹ ਜਿਹੜਾ ਸੰਵਾਦ ਆ ਨਾ, ਇਹ ਖਤਮ ਹੋ ਗਿਆ। ਪਾਰਟੀਆਂ 'ਚੋਂ ਵੀ ਖਤਮ ਹੋ ਗਿਆ, ਸਿੱਖਾਂ ਦੇ ਅੰਦਰੋਂ ਵੀ ਖਤਮ ਹੋ ਗਿਆ, ਕਮਿਊਨਿਸਟਾਂ ਦੇ ਅੰਦਰੋਂ ਵੀ ਖਤਮ ਹੋ ਗਿਆ। ਕਿਉਂਕਿ ਜਿਉਂ-ਜਿਉਂ ਜਾਮ ਹੋਈ ਜਾਂਦੇ ਨੇ, ਗੱਲ ਗਾਹਾਂ ਤੁਰਦੀ ਨਹੀਂ, ਉਹ 'ਚੋਂ ਫਿਰ ਚੁੱਪ ਧਾਰਦੇ ਨੇ, ਅੜੀ ਪੈਦਾ ਹੁੰਦੀ ਹੈ। ਫਿਰ ਫਤਵੇਬਾਜ਼ੀ ਜਾਂ ਉਪਦੇਸ਼ਕ ਜਾਂ ਇਸ ਤਰ੍ਹਾਂ ਦੇ ਗੱਲਾਂ ਆਉਂਦੀਆਂ ਨੇ, ਠੱਪੇ ਲੱਗਦੇ ਨੇ ਇੱਕ ਦੂਜੇ ਤੇ, ਤੇ ਗਾਹਾਂ ਸੱਜਣਾ ਨੇ ਕਿਹਾ, ਮੇਰਾ ਯਾਦ ਨਹੀਂ ਸ਼ਾਇਦ ਕਿਹਨਾਂ ਨੇ ਮੇਰੇ ਤੋਂ ਪਹਿਲਾਂ ਕਿਹਾ ਸੀ, ਫਿਰ ਉਹ ਪਹੁੰਚਾ ਜਾਂਦੀ ਹੈ ਵੀ ਜਿੱਥੇ ਸਾਡਾ ਨੰਦ ਘੋਪ ਉੱਥੇ ਗਧੀ ਮਰੀ ਦਾ ਕੋਈ ਨਹੀਂ ਦੋਸ਼। ਦੇਖ ਲਓ ਪੰਜਾਬੀ ਯੂਨੀਵਰਸਿਟੀ ਪਟਿਆਲਾ ਕੀ ਹੋ ਰਿਹਾ ਜਾਂ ਹੋਰ ਆਲੇ ਦੁਆਲੇ ਥਾਂ ਤੇ ਕਿਵੇਂ ਵੀ ਹੁੰਦਾ। ਸੋ ਮੈਂ ਤਾਂ ਇਹੀ ਕਹਿਣਾ ਵੀ ਇਹ ਸੰਵਾਦ ਚੱਲਣਾ ਚਾਹੀਦਾ। ਸੰਵਾਦ ਦੇ ਵਿੱਚ ਜਿਹੜਾ ਬੁਨਿਆਦੀ ਫਾਰਮੂਲਾ, ਆਜੋ ਰਾਹੀ ਸਾਹਿਬ ਅੱਧਾ ਮਿੰਟੇ ਲੈਣਾ, ਆਜੋ ਆਜੋ।
ਇੱਧਰ ਆ ਜਾਓ, ਇੱਧਰ ਆ ਜਾਓ, ਇੱਥੇ ਆ ਜਾਓ।
ਮਤਲਬ ਜਿਹੜੀਆਂ ਗੱਲਾਂ ਅਸੀਂ ਗਰਗ ਸਾਹਿਬ ਤੋਂ ਹਮੀਰ ਉਹਨਾਂ ਨਾਲ ਡਿਸਕਸ਼ਨ ਕਰਕੇ ਸਿੱਖੀਆਂ, ਮਤਲਬ ਉਹ ਗੱਲ ਮਨ 'ਚ ਜੇ ਅਸੀਂ ਵਸਾ ਕੇ ਚੱਲਾਂਗੇ ਨਾ ਵੀ ਕੁਦਰਤ ਦੇ ਚਾਰ ਮੂਲ ਸਿਧਾਂਤ ਨੇ: ਵੱਖਰਤਾ, ਡਾਈਵਰਸਿਟੀ, ਦੂਜਾ ਕੋਐਗਜ਼ਿਸਟੈਂਸ, ਵੱਖ ਵੀਆਂ ਨਾਲ ਵੀ ਰਹਿਣਾ, ਤੀਜਾ ਅੰਤਰ ਨਿਰਭਰਤਾ, ਚੌਥਾ ਲਗਾਤਾਰ ਤਬਦੀਲੀ, ਗਤੀਸ਼ੀਲਤਾ। ਇਸ ਨਜ਼ਰੀਏ ਨਾਲ ਅਸੀਂ ਆਲੇ ਦੁਆਲੇ ਨੂੰ ਦੇਖਾਂਗੇ, ਫਿਰ ਇੱਕ ਸਹੀ ਸੰਵਾਦ ਤੇ ਸਹੀ ਰਿਸ਼ਤੇ ਸਾਰਿਆਂ ਨਾਲ ਆਪਾਂ ਕਾਇਮ ਕਰ ਸਕਾਂਗੇ। ਇੰਨੀ ਮੇਰੀ ਬੇਨਤੀ ਆ, ਇਹ ਸੰਵਾਦ, ਇਹ ਗੱਲਾਂ ਨੂੰ ਹੋਰ ਅੱਗੇ ਵਧਾਉਣ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।